ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਹੈ, ਕਾਇਮ ਆ ਜੀ? ਇਹ ਵੀ ਵੀਡੀਓ ਪਿੰਡ ਰਾਈ ਆ ਜੀ, ਜ਼ਿਲ੍ਹਾ ਬਠਿੰਡਾ ਪੈ ਜਾਂਦਾ, ਸਾਡੇ ਬਿਲਕੁਲ ਢੱਬਵਾਲੀ ਦੇ ਨੇੜੇ ਆ ਇਹ, ਰਾਮਪੁਰਾ ਫੂਲ ਨਜ਼ਦੀਕ ਹੈ, ਤਪਾ ਨਜ਼ਦੀਕ ਆ ਜਾਂਦਾ ਜੀ, ਤੇ ਬਰਨਾਲੇ ਤੋਂ ਵੀ 30 ਕੁ ਕਿਲੋਮੀਟਰ ਹੈ ਇਹ, ਤੇ ਸਾਰੇ ਪਿੰਡ ਇੱਧਰ ਨੇੜੇ ਆ ਜਾਂਦੇ ਆ। ਤੇ ਇਹ ਵੀ ਅੱਜ ਤੁਹਾਨੂੰ ਇਹ ਵੀ ਇੱਕ ਘਰੇਲੂ ਮੱਝ ਦਿਖਾਉਣਾ ਜਿਹੜੀ ਘਰੇ ਚੋਈ ਵੀ ਹੈ, ਤਾਂ ਚੰਗੀ ਮੱਝ ਹੈ, ਸੋਹਣਾ ਦੁੱਧ ਹੈ। ਤਾਂ ਇਹ ਵੀ ਇੱਥੇ ਰਾਈਏ ਆਪਣੇ ਫਰੈਂਡਾਂ ਕੋਲੇ ਆ, ਤਾਂ ਤੁਹਾਨੂੰ ਇਹ ਵੀ ਦਿਖਾਉਣੇ ਆ ਆਪਾਂ, ਸ਼ੌਂਕ ਆ। ਕੁਛ ਪਸ਼ੂ ਉੱਧਰ ਬੰਨੇ ਵੇ ਬਰਾਂਡੇ 'ਚ, ਕੁਛ ਇੱਧਰ ਪਾਇਆ ਵਾ ਜਿਹੜਾ ਇਹ ਕੀਤਾ ਵਾ, ਤੇ ਥੋੜ੍ਹੀਆਂ ਜਿਹੀਆਂ ਮੈਥੋਂ ਡਰਦੀਆਂ ਬਹੁਤ ਆ। ਇਹ ਨੀਲੀ ਰਾਵੀ ਆ ਗਈ, ਸੋ ਕੋਈ ਡਰਦੀ ਆ, ਤੇ ਜੇ ਨਾ ਡਰਦੀਆਂ ਹੁੰਦੀਆਂ ਤੇ ਗੱਲਬਾਤ ਹੋਰ ਵੀ ਆਪਾਂ ਸਿਰਾ ਬਣਾਉਣੀ ਸੀ। ਤਾਂ ਲਓ ਵੀ, ਇਹ ਆ ਗਈ ਮੱਝ। ਕਵਲ, ਕੀ ਹਾਲ ਆ?
ਵਧੀਆ ਬਾਈ, ਵਧੀਆ, ਠੀਕ ਆ।
ਤੇ ਕਵਲ, ਇਹਦੀ ਡਿਟੇਲ ਕੀ ਹੈ ਇਹਦੀ ਝੋਟੀ ਦੀ?
ਇਹ ਬਾਈ ਚੌਥੇ ਸੂਏ ਆ ਗਈ।
ਹਾਂ।
ਤੇ ਇਹਨੇ ਤੀਜੇ ਸੂਏ ਦਿੱਤਾ 16-17 ਕਿਲੋ ਦੁੱਧ।
ਠੀਕ ਆ, ਮਗਰਲੇ ਸੂਏ 16-17 ਦਿੱਤਾ।
ਹਾਂ, 16-17 ਕਿਲੋ ਦੁੱਧ ਦਿੱਤਾ, ਹੁਣ ਇਹ ਚੌਥੇ ਸੂਏ ਸੂਈ ਆ।
ਚੌਥੇ ਸੂਏ ਸੂ ਪਈ।
ਹਾਂ, ਤੇ ਮਗਰ ਇਹਦੇ ਕੱਟਾ ਗਿਆ HLDB ਦਾ।
ਓਕੇ, HLD ਦਾ ਕੱਟਾ ਆ ਗਿਆ ਮਗਰ।
ਹਾਂਜੀ, ਹਾਂਜੀ।
ਤੇ ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ?
ਇਹਨੂੰ 3 ਦਿਨ ਹੋ ਗਏ ਬਾਈ।
3 ਦਿਨ ਹੋ ਗਏ ਸੂਈ ਨੂੰ।
ਹਾਂ।
ਤੇ ਹੁਣ ਐਤਕੀਂ ਉਮੀਦ ਕਿੰਨੀ ਆ ਦੁੱਧ ਦੀ?
ਬਾਈ ਦੇਊਗੀ 17-18 ਕਿਲੋ ਦੁੱਧ।
17-18 ਕਿਲੋ ਕੱਢਣ ਦੀ ਉਮੀਦ ਹੈਗੀ ਹੈ।
ਹਾਂ, ਹਾਂ।
ਤਾਂ ਬੌਲੀ ਤੋਂ ਚੰਗੀ ਮਗਰਲੀ ਵਾਰ ਵਾਂਗੂ ਹੀ ਖਾਲੀ ਹੋਈ ਹੈ?
ਹਾਂ, ਪੂਰੀ ਵਧੀਆ ਬਾਈ, ਹੈਗਾ 10 ਕੁ ਕਿਲੋ ਬੌਲਾ।
ਓਕੇ, ਸਟਾਰਟਿੰਗ ਨਹੀਂ ਬਹੁਤ ਹੁੰਦੀ ਜਿਹੜੀ ਪਸ਼ੂ 8-10 ਕਿਲੋ ਤੋਂ ਕਰਦਾ, ਸਟਾਰਟਿੰਗ ਬਹੁਤ ਹੈ। ਲਓ ਵੀ ਮਿੱਤਰੋ, ਖੋਲ ਕੇ ਤੁਹਾਨੂੰ ਤਾਂ ਨਹੀਂ ਦਿਖਾਉਂਦੇ ਕਿਉਂਕਿ ਇਹ ਥੋੜੀ ਜਿਹੀ ਘਰੋਂ ਘੱਟ ਕੱਢਣ ਕਰਕੇ ਮੈਥੋਂ ਹੀ ਡਰੀ ਜਾਂਦੀਆਂ ਇਹ।
ਥੋੜੀ ਡਰਦੀ ਹੈ ਜੀ।
ਤਾਂ ਕਿਉਂਕਿ ਆਪ ਸੰਗਦਾ ਤੇ ਮੂਹਰੇ ਇੱਧਰ ਵੀ ਕਾਬਲ ਨੂੰ ਲਾਇਆ ਹੋਇਆ ਉਹਦੇ ਵਾਂਗੂ, ਹਨਾ, ਕਾਬਲ ਨੂੰ ਤਾਂ ਤੁਸੀਂ ਜਾਣਦਾ, ਇਹਦਾ ਫਾਰਮ ਹੈ ਬਾਈ ਦਾ, ਤੇ ਕਾਬਲ ਦੇ ਮਿੱਤਰ ਹੈ ਇਹ, ਇਕੱਠੇ ਕੰਮ ਧੰਦੇ ਕਰਦੇ ਆ। ਤੇ ਅੱਜ ਇਹੀ ਸੀਗਾ, ਸਪੈਸ਼ਲ ਟਾਈਮ ਕੱਢਿਆ। ਤਾਂ ਚੰਗੀ ਮੱਝ ਹੈ, ਕੱਦ ਕਾਠ ਵਾਲੀ ਹੈ ਤੇ ਵਜਨ ਵੀ ਮੱਝ ਦਾ ਬਹੁਤ ਹੈ। ਤੇ ਜੇ ਆਪਾਂ ਥਣ ਦੀ ਗੱਲ ਕਰੀਏ, ਜਮਾਂ ਜਿਵੇਂ ਵਪਾਰੀ ਨਹੀਂ ਕਹਿੰਦੇ ਹੁੰਦੇ ਵੀ ਵੱਡਾ ਥਣ, ਤਾਂ ਉਹ ਥਣ ਹੈ ਵੀਰੇ ਪ੍ਰੋਪਰ। ਤਾਂ ਤੁਹਾਨੂੰ ਮਾੜੀ ਜਿਹੀ ਮੈਂ ਕੋਸ਼ਿਸ਼ ਕਰਦਾ, ਚੱਲ ਵੀ ਦੇਖ ਸਕਦੇ ਆ ਬਾਈ, ਜਿਹੜਾ ਅਡਰ ਦਾ ਸਾਈਜ਼ ਹੈ ਨਾ, ਤੁਹਾਨੂੰ ਅਡਰ ਦਾ ਸਾਈਜ਼ ਹੀ ਦਿਖਾਉਣਾ ਹੈ। ਤਾਂ ਤੁਸੀਂ ਦੇਖ ਸਕਦੇ ਆ ਜਿਵੇਂ ਆਪਾਂ ਬਨਾਵਟ ਕਹਿ ਦਿੰਦੇ ਆ ਵਾਕਈ ਵੀ ਧੁੰਨੀ ਤੋਂ ਸਟਾਰਟ ਹੋ ਕੇ ਤੇ ਮਗਰ ਤੱਕ। ਤੇ ਜੇ ਇਹ ਗੇੜਾ ਦਵਾਂਦੀ, ਆਪਾਂ ਤੋਂ ਨਾ ਡਰਦੀ ਹੁੰਦੀ ਤੇ ਗੱਲਬਾਤ ਹੋਰ ਵੀ ਹੋਣੀ ਸੀਗੀ। ਤਾਂ ਹੁਣ ਤੁਸੀਂ ਦੇਖੋ, ਨਾਲੇ ਖਾਲੀ ਕੀਤੀ ਵੀ ਆ, ਕੋਈ ਵਪਾਰੀ ਵਾਲਾ ਕੰਮ ਨਹੀਂ ਵੀਰੇ। ਇੱਕ ਪੈਸੇ ਦਾ ਵੀ ਕਈ ਵਾਰੀ ਹੁੰਦਾ ਨਾ ਵੀ ਯਾਰ ਵਪਾਰੀਆਂ ਕੋਲੇ ਮਾਲ ਨਹੀਂ। ਇਹ ਵੀ ਦੋਨੇ ਰਾਈਏ ਦੀ ਜਿਹੜੀ ਪਹਿਲਾਂ ਵੀਡੀਓ ਦੇਖੀ ਆ, ਉਹ ਵੀ ਘਰੇ ਆ, ਇਹ ਚਾਚੇ ਤਾਇਆਂ ਦੇ ਮੁੰਡੇ ਆ, ਪੰਡਤਾਂ ਦਾ ਘਰ ਆ ਇਹ। ਠੀਕ ਹੈ ਜੀ, ਕੋਈ ਵਪਾਰ ਨਹੀਂ ਕਰਦੇ, ਖੇਤੀ ਵਾਲੇ ਬੰਦੇ ਆ। ਬਸ ਜਿਵੇਂ ਤੁਹਾਨੂੰ ਦੱਸਿਆ ਜੀ, ਬਸ ਇੱਕ ਤਾਂ ਤੋਰ ਕੇ ਪੰਜ ਚਾਰ ਪਸ਼ੂ ਨਾਲ ਪਾਲਦੇ ਰਹਿੰਦੇ ਆ। ਤਾਂ ਬੜਾ ਸੋਹਣਾ ਦੁੱਧ ਦਿੱਤਾ ਵਾ। ਤਾਂ 16-17 ਕਿਲੋ ਵੀ ਦੁੱਧ ਜਿਹੜਾ ਹੈਗਾ ਬਹੁਤ ਜ਼ਿਆਦਾ ਆਪਾਂ ਮੰਨਦੇ ਆ 16-17 ਕਿਲੋ ਦੁੱਧ ਨੂੰ ਵੀ। ਕਵਲਾ ਐਂ ਜੇ ਫੜੀ ਇਹਨੂੰ ਮਾੜਾ ਜਿਹਾ।
ਮੂਹਰੇ ਆਈ ਜਾਂਦਾ, ਇੱਕ ਮਿੰਟ, ਇੱਕ ਮਿੰਟ।
ਤਾਂ ਬਾਕੀ ਤੁਸੀਂ ਕਟਰੂ ਦੀ ਧੁੰਨੀ ਵੀ ਤੁਸੀਂ ਨਾੜ ਦਾ ਵੀ ਦੇਖ ਸਕਦੇ ਆ। ਕਈ ਵਾਰ ਐ ਹੁੰਦਾ ਨਾ ਜਿਵੇਂ ਦੂਜੇ ਵੀ ਦਿਨ ਵੱਧ ਹੋ ਗਏ ਜਾਂ ਐ ਹੋ ਗਏ, ਤਾਂ ਤੁਸੀਂ ਦੇਖ ਸਕਦੇ ਆ। ਬਾਕੀ ਬਾਈ ਕੱਟਾ ਵੀ ਬਹੁਤ ਚੰਗਾ ਓਏ, ਹਨਾ, ਜੈਡ ਬਲੈਕ ਹੀ ਹੈ ਜਮਾਂ।
ਹਾਂ, ਹਾਂ, ਜਮਾਂ ਜੈਡ ਬਲੈਕ ਆ।
HLD ਦਾ ਕੱਟਾ ਬਾਈ, ਤੇ ਦਰਾਜ ਵਾਲੇ ਰੇਸ਼ਮ ਦਾ ਭਰਿਆ ਹੋਇਆ, ਕਿਉਂਕਿ ਰੇਸ਼ਮ ਉਹੀ ਟੀਕੇ ਜ਼ਿਆਦਾ ਭਰਦਾ, ਪਤਾ ਹੀ ਹੁੰਦਾ ਜਿਹੜਾ ਡਾਕਟਰ ਆਪਾਂ ਨੂੰ ਲਿੰਕ ਦੇ ਵਿੱਚ ਰਹਿੰਦਾ। ਤਾਂ ਮਾੜਾ ਸੀਮਨ ਉਹ ਵਰਤਦੇ ਨਹੀਂ, ਬਹੁਤ ਸੋਹਣਾ ਕੱਟਾ ਆਇਆ ਵਾ। ਤੇ ਥਣ ਥੁਣ ਵੀ ਦੇਖੋ। ਤੇ ਨੰਬਰ ਬੋਲਿਓ ਬਾਈ ਦਾ।
63782 00292। ਇੱਕ ਵਾਰੀ ਹੋਰ ਬੋਲ ਦਿਓ।
63782
63782 00292। ਓਕੇ ਜੀ, ਇਹ ਨੰਬਰ ਆ ਬਾਈ। ਬਾਕੀ ਧੰਨਵਾਦ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਕਿਉਂਕਿ ਇਦਾਂ ਦੀਆਂ ਜਿਹੜੀਆਂ ਚੀਜ਼ਾਂ ਇਹ ਬਹੁਤ ਮਿਹਨਤ ਨਾਲ ਕੱਢਣੀਆਂ ਪੈਂਦੀਆਂ। ਹਕੀਕਤ ਤਾਂ ਸੱਚ ਇਹ ਹੈ, ਕਿਉਂਕਿ ਆਪਾਂ ਤਾਂ ਕਿਤੇ ਵਪਾਰ ਉਵੇਂ ਕੀਤਾ ਨਹੀਂ ਵੀ ਅੱਜ ਲੈ ਗਏ ਵੀ ਇਹਨੇ ਆਖਿਆ ਵੀ ਪੰਡਤ ਨੇ ਵੀ ਪਿੰਦੀ ਤੁਹਾਡੇ ਵਾਸਤੇ ਵੀ ਮੱਝ ਬਹੁਤ ਚੰਗੀ ਹੈ ਯਾਰ, ਵੀ 16-17 ਕਿਲੋ ਤਸੱਲੀ ਵਾਲਾ ਦੁੱਧ ਹੀ ਹੈ ਵੀ ਜਦੋਂ ਮਰਜ਼ੀ ਉਹ ਕਰ ਲਿਓ ਹਨਾ। ਸੂਈ ਵੀ ਮੱਝ ਹੈ ਤੇ ਜਿਹੜੀਆਂ ਘੱਟ ਦੁੱਧ ਵਾਲੀਆਂ ਹੁੰਦੀਆਂ, ਬੰਦਾ ਸੂਣ ਤੋਂ ਪਹਿਲਾਂ ਵੇਚਣ ਦੀ ਕੋਸ਼ਿਸ਼ ਕਰਦਾ ਬਈ, ਅਗਲਾ ਕਹਿੰਦਾ ਵੇਚ ਕੇ ਪਰੇ ਕਰੋ। ਪਰ ਇਹ ਆਏਂ ਆ ਵੀ ਨਹੀਂ ਯਾਰ, ਭਾਵੇਂ ਦੀ ਸੂ ਪੈਣ ਦੇ, ਜਦੋਂ ਦੁੱਧ ਹੀ ਓਨਾ ਚੰਗਾ ਤੇ ਜੇ ਨਾ ਉਹ ਕੀਤੀ ਤਾਂ ਘਰੇ ਦੁੱਧ ਚੋਲਾਂਗੇ। ਦੁੱਧ ਵੀ ਬਹੁਤ ਚੰਗਾ, ਬਰੀਡਿੰਗ ਨੂੰ ਜੈਡ ਬਲੈਕ ਆ, ਮੋਹਰਾ ਦੇ ਵਿੱਚ ਹੈ, ਚੰਗੀ ਮੱਝ ਹੈ। ਕਹਿਣ ਦਾ ਭਾਵ ਕੱਦ ਕਾਠ ਚੰਗਾ, ਵਜਨ ਬਹੁਤ ਹੈ। ਠੀਕ ਹੈ, ਇਹੋ ਜਿਹੇ ਵਜਨ ਵਾਲੀਆਂ ਵੀ ਸਮਾਂ ਮੱਝਾਂ ਬਹੁਤ ਘੱਟ ਮਿਲਦੀਆਂ। ਤਾਂ ਆਪਣੀ ਵੀ ਕੋਸ਼ਿਸ਼ ਇਹੀ ਹੁੰਦੀ ਹੈ, ਜਿਵੇਂ ਯਾਰਾਂ ਦੋਸਤਾਂ ਨੂੰ ਆਖਿਆ ਹੁੰਦਾ ਵੀ ਭਾਈ ਉਦਾਂ ਦੀ ਮੱਝ ਲਾਜ਼ਮੀ ਦੱਸਿਆ ਕਰੋ ਜਿਹੜੀ ਯਕੀਨਨ ਹੀ 14-15 ਕਿਲੋ ਤੋਂ ਸਟਾਰਟ ਕਰੇ ਤੇ 16-17 ਕਿਲੋ ਵਾਲੀ ਹੋਵੇ, ਕਿਉਂਕਿ ਆਪਾਂ ਨੂੰ ਤੁਹਾਡੇ ਫੋਨ ਆਉਣ ਕਰਕੇ ਵੱਧ ਪਤਾ ਹੁੰਦਾ ਵੀ ਜ਼ਿਆਦਾ ਜਿਹੜੀ ਭਰਾ ਮੱਝ ਭਾਲਦੇ ਰਹਿੰਦੇ, ਉਹ 15 ਤੋਂ ਲਾ ਕੇ 20 ਲੀਟਰ ਦੇ ਲਗਭਗ ਵਾਲੀ ਹੁੰਦੀ ਹੈ। ਠੀਕ ਹੈ ਜੀ, ਤੇ ਇਹੀ ਮੱਝ ਹੈ ਤੇ ਨਾਰਮਲ ਮੱਝਾਂ ਦੀ ਬਹੁਤ ਘੱਟ ਕਿਤੇ ਯਾਰ ਦੋਸਤ ਦੀ ਵੀਡੀਓ ਪੈ ਜਾਂਦੀ ਆ। ਆਮ ਕੋਸ਼ਿਸ਼ ਇਹੀ ਹੁੰਦੀ ਹੈ ਵੀ 15 ਲੀਟਰ ਤੋਂ ਉੱਤੇ ਵਾਲੀ ਦੀ ਜਿਹੜੀ ਵੀਡੀਓ ਪਵੇ। ਧੰਨਵਾਦ, ਸਤਿ ਸ਼੍ਰੀ ਅਕਾਲ, ਕਰਿਓ ਵੱਧ ਤੋਂ ਵੱਧ ਸ਼ੇਅਰ ਜੀ। ਲਓ ਇੱਧਰ ਵੀ ਤੁਹਾਡੀ ਛੋਟੀ ਜਿਹੀ ਇੱਕ ਝਾਕ ਮਰਵਾ ਦਿੰਦੇ ਆ। ਨੀਲੀ ਰਾਵੀ ਹੈ ਵੀ, ਡਰਾਈ ਹੋਈ ਵੀ ਹੈ ਝੋਟੀ, ਸੋਹਣੀ ਹੈ, ਅੱਖ ਉੱਖ ਚੰਗੀ ਹੈ। ਇੱਧਰ ਖੜੀ ਹੈ, ਬਾਕੀ ਉੱਧਰ ਗਾਂ ਹੋ ਗਈਆਂ। ਉੱਧਰਲਾ ਬਰਾਂਡਾ ਥੋੜਾ ਜਿਹਾ ਨੀਵਾਂ ਪਹਿਲਾਂ ਵਾਲਾ ਪਾਇਆ ਵਾ, ਇੱਧਰ ਉੱਚਾ ਕਰਕੇ ਪਾਇਆ ਵਾ। ਤਾਂ ਉੱਧਰ ਵੀ ਖੜੇ ਆ ਚਾਰ ਪੰਜ ਪਸ਼ੂ। ਤਾਂ ਇਸ ਕਰਕੇ ਵਾਰੀ-ਵਾਰੀ ਆਪਾਂ ਸਾਰਿਆਂ ਨੂੰ ਰਿਕੁਐਸਟ ਕਰਦੇ ਹੁੰਦੇ ਆ, ਸਾਰੇ ਭਰਾਵਾਂ ਨੂੰ, ਵੀ ਪਸ਼ੂ ਜ਼ਰੂਰ ਰੱਖਿਆ ਕਰੋ। ਪੰਜ ਰੱਖ ਲਓ, ਸੱਤ ਰੱਖ ਲਓ, 10 ਰੱਖ ਲਓ, ਤਾਂ ਤੁਹਾਡੇ ਕੋਲੇ ਯਾਨੀ ਕਿ ਪੰਜ ਸੱਤ ਪਸ਼ੂਆਂ ਤੋਂ ਸਟਾਰਟ ਹੋਵੇ ਕੰਮ। ਪੰਜ ਸੱਤ ਪਸ਼ੂਆਂ ਵਾਲਾ ਸਟਾਰਟਿੰਗ ਨਾਲ ਤਾਂ ਥੋੜਾ ਬਹੁਤਾ ਦੁੱਧ ਘਰ ਦੀਆਂ ਕਬੀਲਦਾਰੀਆਂ ਕੱਢੀ ਜਾਂਦੀਆਂ, ਇੱਕ ਦੋ ਕੱਟੀਆਂ ਪਲ ਜਾਂਦੀਆਂ, ਇੱਕ ਅੱਧੀ ਕੋਈ ਮੱਝ ਕੱਢੀ ਜਾਂਦੇ ਆਪਾਂ ਹਨਾ। ਟਾਈਮ ਤੋਂ ਟਾਈਮ ਜਿਹੜੀ ਗਰਜ ਆ ਆਪਣੀ ਸਰਦੀ ਰਹਿੰਦੀ ਆ। ਧੰਨਵਾਦ, ਸਤਿ ਸ਼੍ਰੀ ਅਕਾਲ।